ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਪੰਥਕ ਸਫਾਂ ਵਿੱਚ ਕੁਝ ਅੱਛਾ ਨਹੀਂ। ਇੱਕ ਤੋਂ ਇੱਕ ਦਿਨ ਪੰਥਕ ਸਿਆਸਤ ਲਈ ਇੱਕ ਪਾਸੇ ਚੈਲੰਜੇਬਲ ਬਣਦਾ ਜਾ ਰਿਹਾ ਹੈ, ਚੁਣੌਤੀ ਭਰਪੂਰ ਬਣਦਾ ਜਾ ਰਿਹਾ ਹੈ। ਇੱਕ ਪਾਸੇ ਤਰਾਸਦੀ, ਇੱਕ ਪਾਸੇ ਦੁਖਦਾਈ, ਇੱਕ ਪਾਸੇ ਪੀੜਾ। ਪੰਜਾਬ ਦਾ ਜਿਹੜਾ ਇਸ ਵੇਲੇ ਸਿਆਸੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਨਵੀਂ ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਕਰਕੇ, ਕਨਵੈਨਸ਼ਨ ਵਿੱਚ ਬੋਲਦਿਆਂ ਉਹਨਾਂ ਬਹੁਤ ਵੱਡੀ ਬਹਿਸ ਛੇੜ ਦਿੱਤੀ ਕਿ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਹਾਜ਼ ਵਿੱਚ ਦਿੱਲੀ ਵਿੱਚ ਬੈਠੇ ਦੋ ਆਗੂਆਂ ਸਮੇਤ 10 ਆਗੂ ਨੇ ਜਿਹੜੇ ਉਹ ਮੋਰੀਆਂ ਕਰ ਰਹੇ ਨੇ, ਅਕਾਲੀ ਦਲ ਡੁੱਬਦਾ ਜਹਾਜ਼ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਉਸ ਸਟੇਜ ਦੇ ਉੱਤੋਂ ਮੁਖਾਤਬ ਹੁੰਦੇ ਨੇ ਤੇ ਉਹ ਬਿਨਾਂ ਕਿਸੇ ਝਿਜਕ ਤੋਂ ਬਹੁਤ ਸਾਰੇ ਆਗੂਆਂ ਦਾ ਨਾਂ ਲੈਂਦੇ ਨੇ। ਸ਼੍ਰੋਮਣੀ ਅਕਾਲੀ ਦਲ ਜਿਸ ਪਾਸੇ ਨੂੰ ਚੱਲਿਆ ਹੈ, ਉਹਨਾਂ ਦਾ ਤਰਕ ਹੈ, ਉਹਨਾਂ ਦਾ ਵਿਚਾਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਬਹੁਤ ਡੂੰਘੀਆਂ ਖਾਈਆਂ ਦੇ ਵਿੱਚ ਸੁੱਟ ਰਿਹਾ ਹੈ। ਦਿੱਲੀ ਦੇ ਵਿੱਚ ਸਰਨਾ ਭਰਾਵਾਂ ਦੇ ਉੱਤੇ ਹਮਲਾ ਬੋਲਦਿਆਂ ਉਹਨਾਂ ਸਿੱਧੇ ਰੂਪ ਵਿੱਚ ਇਹ ਗੱਲ ਦਿੱਲੀ ਦੀ ਕਨਵੈਨਸ਼ਨ ਵਿੱਚ ਦਿੱਲੀ ਐਸਜੀਪੀਸੀ ਦੇ ਪ੍ਰਧਾਨ ਜਾਂ ਸਰਦਾਰ ਤਰਲੋਚਨ ਸਿੰਘ ਵਰਗੇ ਵੱਡੇ ਆਗੂਆਂ ਦੀ ਹਾਜ਼ਰੀ ਵਿੱਚ ਇੱਕ ਤਰ੍ਹਾਂ ਨਾਲ ਪੰਥ ਨੂੰ ਮਿਹਣਾ ਮਾਰ ਦਿੱਤਾ ਕਿ ਜੇ ਨੌਜਵਾਨ ਹੁਣ ਨਾ ਜਾਗੇ ਤਾਂ ਸਿੱਖ ਪੰਥ ਦਾ ਬੇੜਾ ਬੰਨੇ ਨਹੀਂ ਲੱਗ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸਿੱਖ ਸੰਪਰਦਾਵਾਂ, ਸਿੱਖ ਪਰੰਪਰਾਵਾਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਦੀਆਂ, ਸਿੱਖਾਂ ਦੀ ਸਰਬ ਉੱਚਤਾ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ, ਉਹ ਇੱਕ ਤਰ੍ਹਾਂ ਨਾਲ ਹਨੇਰੇ ਵਿੱਚ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਬੋਲ ਰਹੇ ਨੇ ਕਨਵੈਨਸ਼ਨ ਦੇ ਵਿੱਚ, ਤਾਂ ਉਹਨਾਂ ਨਵੀਂ ਬਹਿਸ ਛੇੜ ਦਿੱਤੀ, ਨੌਜਵਾਨਾਂ ਨੂੰ ਹਲੂਣਾ ਦਿੱਤਾ ਹੈ। ਬਹੁਤ ਸਾਰੇ ਸਵਾਲ ਜਦੋਂ ਅਸੀਂ ਕਨਵੈਨਸ਼ਨ ਨੂੰ ਸੁਣਦੇ ਹਾਂ ਤੇ ਸਾਡੇ ਸਾਹਮਣੇ ਆ ਖਲੋਂਦੇ ਨੇ ਕਿ ਇਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕੀ ਸੱਚਮੁੱਚ ਦਰਦ ਛੁਪਿਆ ਹੋਇਆ ਹੈ, ਜਾਂ ਜਿਸ ਤਰ੍ਹਾਂ ਦੇ ਦੋਸ਼ ਉਹਨਾਂ ਤੇ, ਉਹਨਾਂ ਨੇ ਕਨਵੈਨਸ਼ਨ ਦੇ ਵਿੱਚ ਬਕਾਇਦਾ ਇਹ ਗੱਲ ਕਬੂਲ ਕੀਤੀ ਹੈ ਕਿ ਜੇ ਸਿੱਖ ਪੰਥ ਦੇ ਮਸਲੇ ਹੱਲ ਕਰਾਉਣੇ ਨੇ, ਸਿੱਖਾਂ ਦੇ ਮਸਲੇ ਹੱਲ ਕਰਾਉਣੇ ਨੇ, ਤੇ ਸਾਨੂੰ ਸਰਕਾਰਾਂ ਦਾ ਵਿਰੋਧ ਵੀ ਕਰਨਾ ਪੈਣਾ ਹੈ ਤੇ ਸਾਨੂੰ ਸਰਕਾਰਾਂ ਨਾਲ ਬੈਠਣਾ ਵੀ ਪੈਣਾ ਹੈ। ਦੋ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਕੁਝ ਸਮਾਂ ਪਹਿਲਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਸੇਵਾਵਾਂ ਨਿਭਾ ਰਹੇ ਸਨ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਉਚੇਚ ਨਾਲ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਸੀ ਕਿ ਪੰਥ ਵਸੇ ਮੈਂ ਉੱਜੜਾਂ ਵਾਲੀ ਕਹਾਵਤ ਨੂੰ, ਕਹਾਣੀ ਨੂੰ ਕਿਤੇ ਤੁਸੀਂ ਭੁੱਲ ਨਾ ਜਾਇਓ। ਉਹਨਾਂ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਂ ਏ, ਸ਼੍ਰੋਮਣੀ ਅਕਾਲੀ ਦਲ ਉਸ ਦਾ ਪੁੱਤਰ ਹੈ, ਉਦੋਂ ਉਹਨਾਂ ਦਾ ਬਹੁਤ ਗੁਪਤ ਤਰੀਕੇ ਨਾਲ, ਲੁਕਵੇਂ ਢੰਗ ਨਾਲ ਜਾਂ ਸਿੱਧੇ ਸਿੱਧੇ ਢੰਗ ਨਾਲ ਕਈ ਥਾਵਾਂ ਤੇ ਵਿਰੋਧ ਸੀ ਜਿਹੜਾ ਉਹ ਵੇਖਣ ਨੂੰ ਮਿਲਿਆ ਸੀ। ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਦਿੱਲੀ ਦੀ ਕਨਵੈਨਸ਼ਨ ਵਿੱਚ ਇਹ ਗੱਲ ਕਹਿੰਦੇ ਨੇ ਕਿ ਅਕਾਲੀ ਦਲ ਦੇ ਬਚਣ ਦੀਆਂ ਸੰਭਾਵਨਾਵਾਂ ਖਤਮ ਹੋ ਗਈਆਂ ਨੇ, ਉਹ ਸਿੱਧਾ ਹਮਲਾ ਬੋਲਦੇ ਨੇ ਕਿ ਇੱਕ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਤਰੀਕੇ ਨਾਲ ਚਲਾਉਣ ਦਾ ਯਤਨ ਕਰ ਰਿਹਾ ਹੈ। ਪਿਆਰੇ ਦੋਸਤੋ, ਜਦੋਂ ਅਸੀਂ ਸਮੁੱਚੇ ਇਤਿਹਾਸ ਤੇ ਝਾਤੀਆਂ ਮਾਰਦੇ ਹਾਂ, ਉਹ ਮਾਸਟਰ ਤਾਰਾ ਸਿੰਘ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਕਰਦੇ ਨੇ, ਪਰ ਦੁਖਦ ਵਿਚਾਰ, ਦੁਖਦ ਗੱਲਾਂ, ਦੁਖਦ ਇੱਕ ਤਰ੍ਹਾਂ ਦੀ ਤਰਾਸਦੀ ਕਹਿ ਸਕਦੇ ਹਾਂ ਕਿ ਅਸੀਂ ਕੈਸੇ ਅਜੀਬ ਵਿਡੰਬਨਾ ਦੇ ਵਿੱਚੋਂ ਅਸੀਂ ਸਾਰੇ ਗੁਜ਼ਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਭਰਤੀ ਕਰ ਰਹੇ ਨੇ, ਨਾ ਤਾਂ ਉਹ ਟਸ ਤੋਂ ਮਸ ਹੋਣ ਦਾ ਯਤਨ ਕਰ ਰਹੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਫੈਸਲਾ, ਜਿਸ ਤਰ੍ਹਾਂ ਦੀ ਇਸ ਵੇਲੇ ਸਥਿਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਦਾ ਰੁਤਬਾ 2 ਦਸੰਬਰ ਨੂੰ ਬਹੁਤ ਉੱਚਾ ਹੋ ਗਿਆ ਸੀ, ਵੱਡੀਆਂ ਘਟਨਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਵੱਡੇ ਹੁਕਮ ਹੋਏ ਤੇ ਹੁਣ ਕਦੇ ਇੰਗਲੈਂਡ ਦੀ ਧਰਤੀ ਵੱਲ ਰਵਾਨਗੀ, ਕਦੇ ਕਿਵੇਂ, ਕਦੇ ਕਿਵੇਂ, ਇੱਕ ਤਰ੍ਹਾਂ ਨਾਲ ਜਿਹੜੇ ਟਾਲਾ ਵੱਟਣ ਦੇ ਯਤਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਇੱਕ ਤਰ੍ਹਾਂ ਨਾਲ ਲਾਂਭੇ ਹੋਣ ਦੇ ਯਤਨ ਨੇ ਜਿਹੜੇ ਉਹ ਹੋ ਰਹੇ ਨੇ। ਤੇ ਜਿਹੜੇ ਆਲੋਚਕ ਨੇ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀਂ ਬਹੁਤ ਬੁਰੀ ਤਰ੍ਹਾਂ ਆਲੋਚਨਾ ਦਾ ਸ਼ਿਕਾਰ ਹੋ ਰਹੇ ਨੇ। ਉਹ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤਖਤ ਹੈ, ਉਹ ਤਖਤ ਛੇਵੇਂ ਪਾਤਸ਼ਾਹ ਦਾ ਤਖਤ ਹੈ, ਉਹ ਤਖਤ ਮੀਰੀ ਪੀਰੀ ਦਾ ਨਹੀਂ, ਸਿੱਖਾਂ ਦੀ ਸਰਵਉੱਚ ਸੰਸਥਾ ਦਾ ਵੀ ਸਵਾਲ ਹੈ। ਜਦੋਂ ਦੇਸ਼ ਵਿਦੇਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਵੱਡੇ ਤੋਂ ਵੱਡੇ ਲੀਡਰ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਜਾ ਸਕਦਾ ਹੈ, ਤੇ ਉਹ ਸਾਰਾ ਕੁਝ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੁੰਦਾ ਜਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਦਿੱਲੀ ਦੀ ਧਰਤੀ ਤੇ ਜਦੋਂ ਇਹ ਗੱਲ ਕਹਿੰਦੇ ਨੇ ਕਿ ਨੌਜਵਾਨੋ, ਤੁਹਾਡੇ ਹੱਥ ਵਿੱਚ ਸਾਰਾ ਕੁਝ ਹੈ, ਤੁਹਾਨੂੰ ਜਾਗਣਾ ਪੈਣਾ ਹੈ, ਸਮਾਂ ਭਿਆਨਕ ਆ ਗਿਆ ਹੈ, ਤੇ ਭਿਆਨਕ ਸਮੇਂ ਦੀ ਗੱਲ ਕਰਦੇ ਕਰਦੇ ਜਦੋਂ ਉਹ ਵੰਗਾਰ ਪਾਉਂਦੇ ਨੇ ਤੇ ਉਦੋਂ ਇੱਕ ਹਲੂਣਾ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ, ਪਰੰਤੂ ਇੱਥੇ ਆ ਕੇ ਨਿਰਾਸ਼ਤਾ ਵੀ ਸਾਨੂੰ ਘੇਰ ਲੈਂਦੀ ਹੈ। ਕਿਹੜੀ ਨਿਰਾਸ਼ਤਾ? ਕਿ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਨਾਂ ਤੇ ਬਹੁਤ ਵੱਡਾ ਵਿਵਾਦ ਛਿੜਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਹੋਣ ਦੇ ਨਾਂ ਤੇ ਬਹੁਤ ਵੱਡਾ ਵਿਵਾਦ ਛਿੜਿਆ ਹੈ, ਸ਼੍ਰੋਮਣੀ ਅਕਾਲੀ ਦਲ ਨਵੀਂ ਰਾਜਸੀ ਧਿਰ ਵਾਰਸ ਪੰਜਾਬ ਦੇ ਵਜੋਂ ਸਾਹਮਣੇ ਆ ਰਹੀ ਹੈ। ਦੇਸ਼ ਵਿਦੇਸ਼ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ, ਉਹ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਰਹੀਆਂ ਨੇ ਤੇ ਛੋਟੀਆਂ-ਛੋਟੀਆਂ ਜਥੇਬੰਦੀਆਂ ਆਪੋ ਆਪਣੇ ਧੜਿਆਂ ਵਿੱਚ ਵੰਡੀਆਂ ਹੋਈਆਂ ਨੇ। ਤੇ ਐਸੇ ਹਾਲਾਤਾਂ ਵਿੱਚ ਅਸੀਂ ਕਦੋਂ ਤੇ ਕਿਵੇਂ ਸੋਚ ਰਹੇ ਹਾਂ? ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਹੋਰ ਬਹੁਤ ਵੱਡੀ ਬਹਿਸ ਛੇੜ ਕੇ ਰੱਖ ਦਿੱਤੀ ਕਿ ਸਿੱਖ ਪੰਥ ਨੂੰ ਬਚਾਉਣਾ ਹੁਣ ਮੁਸ਼ਕਲ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾ ਸਕਣਾ ਮੁਸ਼ਕਲ ਹੈ। ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਅਸੀਂ ਅੱਜ ਵੀ ਸਾਰੇ ਨਾ ਇਕੱਠੇ ਹੋਏ ਤੇ ਫਿਰ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਸਕਣਾ ਮੁਸ਼ਕਲ ਹੈ। ਜਦੋਂ ਬੰਦਾ ਦਿਲ ਤੋਂ, ਜਦੋਂ ਬੰਦਾ ਆਪਣੀਆਂ ਹਿਰਦੇ ਵੇਦਕ ਭਾਵਨਾਵਾਂ ਨਾਲ ਕੋਈ ਅਪੀਲ ਕਰਦਾ ਤੇ ਉਹ ਦਿਲਾਂ ਨੂੰ ਟੁੰਬਦੀ ਹੈ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਸ ਤਰ੍ਹਾਂ ਦੇ ਵਰਤਾਰੇ ਵਾਪਰ ਰਹੇ ਨੇ 2 ਦਸੰਬਰ ਤੋਂ ਬਾਅਦ, ਜਿਸ ਤਰ੍ਹਾਂ ਭਰਤੀ ਕਰਨ ਲਈ ਜਿੱਦ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਸੱਤ ਮੈਂਬਰੀ ਕਮੇਟੀ ਨੂੰ ਲਾਂਭੇ ਕੀਤਾ ਜਾ ਰਿਹਾ, ਇਹ ਕਿਸੇ ਵੀ ਪੱਖੋਂ ਸਿੱਖ ਸਿਆਸਤ ਲਈ ਸੰਜੀਦਾ ਨਹੀਂ, ਚੰਗਾ ਨਹੀਂ। ਇਹ ਵਰਤਾਰਾ ਕਿਸ ਪਾਸੇ ਲੈ ਜਾਵੇਗਾ ਪੰਥਕ ਰਾਜਨੀਤੀ ਨੂੰ? ਸ਼ਾਇਦ ਬਹੁਤ ਸਾਰੇ ਹਾਕਮ, ਬਹੁਤ ਸਾਰੀਆਂ ਸਿੱਖ ਵਿਰੋਧੀ ਮਾਨਸਿਕਤਾ ਰੱਖਣ ਵਾਲੀਆਂ ਜਥੇਬੰਦੀਆਂ ਵੀ ਇਹੋ ਹੀ ਚਾਹੁੰਦੀਆਂ ਨੇ। ਆਓ ਵਿਚਾਰ ਕਰੀਏ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਇਹ ਵੰਗਾਰ। ਇੱਥੇ ਆਪਣੇ ਆਪ ਨੂੰ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ। ਜਦੋਂ ਅਸੀਂ ਸੰਜੀਦਾ ਹੋ ਕੇ ਸੋਚਾਂਗੇ ਤੇ ਪ੍ਰਮਾਤਮਾ ਸਿੱਖ ਪੰਥ ਦਾ ਜ਼ਰੂਰ ਰਾਖਾ ਬਣੇਗਾ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।